ਮਾਫ ਕਰਿਓ ਜੇ ਗੱਲ ਕੌੜੀ ਲੱਗੇ, ਪਰ ਹਸਪਤਾਲ ਪਏ ਮਰੀਜ਼ ਨੂੰ, ਇਸੇ ਕਰਕੇ ਬੜੇ ਬੜੇ ਹਸਪਤਾਲ ਖੁੱਲ੍ਹ ਰਹੇ ਨੇ। ਆਪਣੇ ਪ੍ਰੋਡਕਸ਼ਨ ਪੀਕ ਤੇ ਲੈ ਗਏ, ਪਰ ਅਸੀਂ ਆਪਣਾ ਨਿਊਟ੍ਰੀਸ਼ਨ ਜ਼ੀਰੋ ਕਰ ਲਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। FAUJI FARM ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਆਪਣੇ ਚੈਨਲ ਦੇ ਉੱਤੇ ਫੋਕਸ ਕਰਦੇ ਹਾਂ ਮਿੱਟੀ ਨੂੰ ਤਕੜਾ ਕਰਨ ਦੇ ਵਿੱਚ। ਤੁਹਾਡੇ ਕਮੈਂਟ ਮੇਰੇ ਲਈ ਫਿਊਲ ਦਾ ਕੰਮ ਕਰਦੇ ਨੇ, ਸੋ ਪਲੀਜ਼ ਕਮੈਂਟ ਕਰਨ ਲੱਗੇ ਸੰਕੋਚ ਨਾ ਕਰਿਆ ਕਰੋ। ਜਿੱਦਾਂ ਦੇ ਥਾਟ ਹੁੰਦੇ ਨੇ, ਜਿੱਦਾਂ ਦੀ ਸਲਾਹ ਦੇਣੀ ਹੁੰਦੀ ਆ, ਪਲੀਜ਼ ਤੁਸੀਂ ਮੋਸਟ welcome ਹੋ, ਜ਼ਰੂਰ ਦਿਆ ਕਰੋ। ਅੱਜ ਦੀ ਮਿੱਟੀ ਬਹੁਤ ਖਰਾਬ ਕਰ ਲਈ ਆਪਾਂ, ਆਪਣੇ ਪ੍ਰੋਡਕਸ਼ਨ ਪੀਕ ਤੇ ਲੈ ਗਏ, ਪਰ ਅਸੀਂ ਆਪਣਾ ਨਿਊਟ੍ਰੀਸ਼ਨ ਜ਼ੀਰੋ ਕਰ ਲਿਆ। ਇਸੇ ਕਰਕੇ ਬੜੇ ਬੜੇ ਹਸਪਤਾਲ ਖੁੱਲ੍ਹ ਰਹੇ ਨੇ। ਮਾਫ ਕਰਿਓ ਜੇ ਗੱਲ ਕੌੜੀ ਲੱਗੇ, ਪਰ ਹਸਪਤਾਲ ਪਏ ਮਰੀਜ਼ ਨੂੰ ਪੈਸਾ ਚੰਗਾ ਨਹੀਂ ਲੱਗਦਾ ਹੈਗਾ। ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਸੀਂ ਕਰ ਸਕਦੇ ਹੋ ਆਪਣੀ ਜ਼ਮੀਨ ਲਈ, ਉਹ ਹੈਗੀ ਕ੍ਰੌਪ ਰੋਟੇਸ਼ਨ, ਤਾਂ ਕਿ ਇੱਕੋ ਜਿਹੀਆਂ ਮੋਨੋਕਲਚਰ ਫੋਲੋ ਕਰਕੇ ਆਪਾਂ ਆਪਣੇ ਜ਼ਮੀਨ ਦਾ ਉਹੀ ਨਿਊਟ੍ਰੀਸ਼ਨ ਬਾਰ-ਬਾਰ ਸੱਕ ਕਰਵਾਈ ਜਾ ਰਹੇ ਹਾਂ ਪਲਾਂਟਸ ਤੋਂ, ਜਿਹਦੇ ਕਰਕੇ ਸਾਨੂੰ ਬਹੁਤ ਹੀ ਬਿਮਾਰੀਆਂ ਤੇ ਜਿਹੜੇ ਪੈਸਟ ਹੈ ਉਹਦੀ ਰੈਸਿਸਟੈਂਸ ਪਾਵਰ ਬਹੁਤ ਜ਼ਿਆਦਾ ਵੱਧ ਚੁੱਕੀ ਆ। ਇਹੀ ਚੀਜ਼ਾਂ ਕਰਕੇ ਜੇ ਅਸੀਂ ਕ੍ਰੌਪ ਰੋਟੇਸ਼ਨ ਲੈ ਆਵਾਂਗੇ, ਚਾਹੇ ਦਾਲ ਵਾਲੀਆਂ ਫਸਲਾਂ ਲੈ ਆਈਏ ਵਿੱਚ ਜਿਹੜੀਆਂ ਨਾਈਟ੍ਰੋਜਨ ਫਿਕਸ ਕਰਦੀਆਂ ਜੜ੍ਹਾਂ ਦੇ ਵਿੱਚ, ਚਾਹੇ ਆਪਾਂ ਆਪਣੇ ਪਸ਼ੂਆਂ ਦਾ ਫੋਡਰ, ਕੋਈ ਵੀ ਚੀਜ਼ ਨਾਲ ਅਸੀਂ ਆਪਣੀ ਕ੍ਰੌਪ ਰੋਟੇਸ਼ਨ ਲੈ ਕੇ ਆਈਏ ਜਿਹਦੇ ਨਾਲ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਬਣੀ ਰਹੇ। ਦੂਜੀ ਜਿਹੜੀ ਆਪਾਂ ਕਰ ਸਕਦੇ ਹਾਂ ਉਹ ਹੈਗੀ ਹੈ ਰੈਸਟ। ਜੇ ਆਪਾਂ ਹੋਰ ਕੁਝ ਨਹੀਂ ਕਰ ਸਕਦੇ ਹੈਗੇ, ਐਟਲੀਸਟ ਆਪਾਂ ਆਪਣੀ ਜ਼ਮੀਨ ਨੂੰ ਥੋੜ੍ਹੇ ਟਾਈਮ ਲਈ ਰੈਸਟ ਦੇ ਸਕਦੇ ਹਾਂ, ਚਾਹੇ ਵਿੱਚੋਂ 2 ਮਹੀਨੇ ਹੀ ਕੱਢੀਏ। ਫਸਲਾਂ ਲੈ ਲੈ ਕੇ, ਲੈ ਲੈ ਕੇ, ਫਰਟੀਲਾਈਜ਼ਰ ਦੀ ਐਕਸੈਸਿਵ ਯੂਜ਼ ਕਰ ਕਰਕੇ ਜਿਹੜੀ ਉੱਪਰਲੀ 6 ਇੰਚ ਦੀ ਮਿੱਟੀ ਹੈ ਉਹ ਤਾਂ ਅਸੀਂ ਖਤਮ ਹੀ ਕਰ ਲਈ, ਉਹ ਤਾਂ ਧੂੜ ਬਣਾ ਕੇ ਰੱਖਤੀ ਅਸੀਂ। ਜੇ ਆਪਾਂ ਗੱਲ ਕਰ ਲਈਏ ਪੰਜਾਬ ਤੇ ਹਰਿਆਣੇ ਦੇ ਆਰਗੈਨਿਕ ਮੈਟਰ 0.25 ਤੋਂ ਲੈ ਕੇ 0.45 ਐਵਰੇਜ ਰਹਿ ਚੁੱਕਿਆ ਆ। ਜੇ 2 ਸਾਲ ਹੋਰ ਨਿਕਲ ਗਏ, ਮੈਨੂੰ ਲੱਗਦਾ ਆਪਾਂ ਫਰਟੀਲਾਈਜ਼ਰ ਲੈ ਕੇ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਆਪਾਂ ਆਪਣੀਆਂ ਫਸਲਾਂ ਖੜੀਆਂ ਨਹੀਂ ਕਰ ਸਕਾਂਗੇ। ਐਦਾਂ ਦੇ ਹਾਲਾਤ ਹੋ ਜਾਣਗੇ ਕਿਸੇ ਕਿਸੇ ਏਰੀਏ ਦੇ ਵਿੱਚ। ਤੀਜੀ ਚੀਜ਼ ਜਿਹੜੀ ਆਪਾਂ ਕਰ ਸਕਦੇ ਹਾਂ ਉਹ ਹੈਗਾ ਐਨੀਮਲ ਵੇਸਟ। ਦੇਖੋ, ਦੋ ਤਰ੍ਹਾਂ ਦੇ ਪ੍ਰਾਣੀ ਨੇ ਦੁਨੀਆ ਦੇ ਉੱਤੇ, ਇੱਕ ਚੱਲ ਇੱਕ ਅਚੱਲ। ਜਿਹੜੇ ਚੱਲ ਫਿਰ ਸਕਦੇ ਨੇ ਉਹ ਚੱਲ ਚ ਆ ਗਏ, ਅਚੱਲ ਜਿਹੜੇ ਨਹੀਂ ਚੱਲ ਸਕਦੇ ਹੈਗੇ, ਜਿਵੇਂ ਦਰਖਤ ਹੋ ਗਏ, ਉਹ ਚੱਲ ਨਹੀਂ ਸਕਦੇ ਹੈਗੇ। ਸੋ ਅਸੀਂ ਇੱਕ ਦੂਜੇ ਦੇ ਪੂਰਕ ਆ। ਸਾਡਾ ਵੇਸਟ ਚਾਹੇ ਐਨੀਮਲ ਵੇਸਟ ਹੈ ਉਹ ਖੇਤ ਦੇ ਵਿੱਚ ਜਾਣਾ ਚਾਹੀਦਾ ਆ, ਉਹ ਸਾਡੇ ਖੇਤ ਦੀ ਖੁਰਾਕ ਆ, ਤੇ ਉਹਨਾਂ ਦਾ ਵੇਸਟ ਸਾਡੀ ਖੁਰਾਕ ਵੀ ਹੋ ਸਕਦਾ ਆ, ਚਾਹੇ ਸੀਡ ਦੇ ਰੂਪ ਦੇ ਵਿੱਚ ਹੋਵੇ, ਚਾਹੇ ਫਰੂਟ ਦੇ ਰੂਪ ਦੇ ਵਿੱਚ ਹੋਵੇ। ਸੋ ਅਸੀਂ ਕਿਸੇ ਨਾ ਕਿਸੇ ਰਾਈਟ ਔਰ ਰੋਂਗ, ਅਸੀਂ ਪੈਰਲਲ ਚੱਲੀਏ ਚਾਹੇ ਪੈਰਲਲ ਨਾ ਚੱਲੀਏ, ਅਸੀਂ ਅਚੱਲ ਤੇ ਅਚੱਲ ਦੋਨੇ ਇੱਕ ਦੂਜੇ ਦੇ ਪੂਰਕ ਰਹਿ ਰਹੇ ਹਾਂ। ਸੋ ਐਨੀਮਲ ਵੇਸਟ ਡੀਕੰਪੋਜ਼ ਕਰਕੇ ਸਾਨੂੰ ਆਪਣੇ ਖੇਤਾਂ ਨੂੰ ਜ਼ਰੂਰ ਦੇਣਾ ਚਾਹੀਦਾ ਆ, ਜਿਹਦੇ ਨਾਲ ਸਾਡੇ ਖੇਤਾਂ ਦੀ ਉਪਜਾਊ ਸ਼ਕਤੀ ਵੱਧ ਸਕਦੀ ਆ। ਚੌਥਾ ਜਿਹੜੀ ਚੀਜ਼ ਮੈਂ ਮੰਨਦਾ ਆ ਕਿ ਚਲੋ ਆਪਾਂ ਕੋਈ ਫਸਲ ਉਗਾਈ ਆਪਣੇ ਖੇਤ ਦੇ ਵਿੱਚ, ਉਸ ਤੋਂ ਬਾਅਦ ਉਹਨੂੰ ਵੱਢ ਲਿਆ, ਮੰਨ ਲਿਆ ਜਿਵੇਂ ਆਪਾਂ ਧਾਨ ਲਾਏ, ਧਾਨ ਦੇ ਵਿੱਚ ਆਪਣੇ ਕੋਲ ਚੌਲ ਆ ਗਏ, ਚੌਲ ਆਏ, ਜਿਹੜੀ ਰਹਿੰਦ ਖੂੰਹਦ ਸੀਗੀ ਹੁਣ ਜਾਂ ਤਾਂ ਉਹ ਅੱਗ ਦੀ ਭੇਟ ਚੜ੍ਹਾਤੀ, ਉਹ ਇੱਕ ਸੋਰਸ ਹੋ ਗਿਆ, ਬਟ ਅਗੇਨ ਉਹਦੇ 'ਚ ਆਪਾਂ ਨੂੰ ਰਿਸਕ ਕਿੱਡਾ ਬੜਾ ਪਿਆ ਕਿ ਅਸੀਂ ਆਪਣੀ ਉਪਜਾਊ ਸ਼ਕਤੀ ਕਾਰਬਨ ਕੰਟੈਂਟ ਬਹੁਤ ਅੜਾਤਾ ਤੇ ਗੁੱਡ ਬੈਕਟੀਰੀਆ ਸੀਗੇ ਉਹਦੀ ਕਲੋਨੀ ਵੀ ਖਤਮ ਕਰੀ। ਸੋ ਮੈਨੂੰ ਇਹ ਲੱਗਦਾ ਆ ਜਿਹੜਾ ਕ੍ਰੌਪਸ ਦਾ ਹੱਕ ਆ ਉਹਨੂੰ ਦਿੱਤਾ ਜਾਵੇ, ਮਤਲਬ ਜਿਹੜੀ ਚੀਜ਼ ਆਪਾਂ ਉਹ ਤੋਂ ਲੈਣੀ ਸੀ ਉਹ ਤਾਂ ਲੈ ਲਈ, ਬਾਕੀ ਜਿਹੜੀ ਚੀਜ਼ ਬਚ ਗਈ ਆ ਉਹ ਆਪਾਂ ਨੂੰ ਉਹਨੂੰ ਵਾਪਸ ਦੇਣੀ ਚਾਹੀਦੀ ਸੀਗੀ। ਸੋ ਜਿਹਨੂੰ ਆਪਾਂ ਅੱਜ ਕੱਲ੍ਹ ਗੱਠਾਂ ਦੀ ਵੀ ਐਗਜ਼ਾਮਪਲ ਦੇ ਦਿੰਦੇ ਆ ਗੱਠਾਂ ਦੇ ਉੱਤੇ ਮੇਰੇ ਹਿਸਾਬ ਦੇ ਨਾਲ ਖੇਤ ਦਾ ਹੱਕ ਤਾਂ ਬਣਦਾ ਹੀ ਆ। ਤੇ ਪੰਜਵੀਂ ਚੀਜ਼ ਜਿਹੜੀ ਤੁਸੀਂ ਕਰ ਸਕਦੇ ਹੋ ਹੈਗੀ ਹੈ ਜੀ ਗ੍ਰੀਨ ਮੈਨਿਊਰਿੰਗ। ਕੱਲੀ ਜੰਤਰ ਜਾਂ ਢੈਂਚੇ ਨਾਲ ਨਹੀਂ ਹੋਣੀ ਹੈਗੀ। ਹੁਣ ਕਰ ਸਕਦੇ ਹੋ, ਬਹੁਤ ਵਧੀਆ ਗੱਲ ਆ। ਜੇ ਥੋੜ੍ਹਾ ਐਕਸਟਰਾ ਐਫਰਟ ਲਾ ਸਕਦੇ ਹੋ ਤਾਂ 8-9 ਤਰ੍ਹਾਂ ਦੇ ਅਲੱਗ-ਅਲੱਗ ਬੀਜ ਆਪਣੇ ਖੇਤ ਦੇ ਵਿੱਚ ਵਾਹੁਣੇ ਸਟਾਰਟ ਕਰ ਦਿਓ ਜਦੋਂ 40-45 ਦਿਨ ਦੇ ਹੋ ਜਾਂਦੇ ਨੇ। ਤਿੰਨ ਤਰ੍ਹਾਂ ਦੇ ਅਨਾਜ ਹੋ ਗਏ, ਤਿੰਨ ਤਰ੍ਹਾਂ ਦੀਆਂ ਆਇਲ ਵਾਲੀ ਫਸਲਾਂ ਹੋ ਗਈਆਂ ਤੇ ਤਿੰਨ ਤਰ੍ਹਾਂ ਦੇ ਹੋਰ ਕੋਈ ਚੀਜ਼ ਤੁਸੀਂ ਵਿੱਚ, ਚਾਹੇ ਫੁੱਲਾਂ ਵਾਲੀ ਵੀ ਖੇਤੀ ਕਰਦੇ ਨੇ ਨਾ ਤੁਸੀਂ, ਉਹ ਵੀ ਬਹੁਤ ਕਰ ਸਕਦੇ ਹੋ, ਵਿੱਚ ਬੁਹਾ ਸਕਦੇ ਹੋ, ਉਹ ਵੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਣਗੇ, ਖਾਸ ਕਰਕੇ ਗੇਂਦਾ। ਤੇ ਜਿਹੜੀ ਚੀਜ਼ ਸਭ ਤੋਂ ਵੱਧ ਕਾਰਬਨ ਹੋਲਡ ਕਰ ਸਕਦੀ ਆ, ਉਹ ਹੈਗੀ ਜੀ ਤਿਲ ਦੀ ਖੇਤੀ। ਤੁਸੀਂ ਤਿਲ ਜ਼ਰੂਰ ਬੀਜਿਆ ਕਰੋ ਜੇ ਤੁਸੀਂ ਗ੍ਰੀਨ ਮੈਨਿਊਰਿੰਗ ਕਰਨੀ ਹੁੰਦੀ ਆ। ਤੇ ਛੇਵੀਂ ਚੀਜ਼ ਵੇਸਟ ਡੀਕੰਪੋਜ਼ਰ, ਜਿਹੜੀ ਚੀਜ਼ ਪਿਛਲੇ 7-8 ਸਾਲ ਤੋਂ ਬਹੁਤ ਵਧੀਆ ਵਧੀਆ ਫਾਰਮਿੰਗ ਵਾਲੇ ਬੰਦੇ ਯੂਜ਼ ਕਰਦੇ ਪਏ ਨੇ ਤੇ ਉਹਨਾਂ ਨੂੰ ਰਿਜ਼ਲਟ ਮਿਲਦਾ ਪਿਆ। ਐਟਲੀਸਟ ਜਿਹੜਾ ਆਪਣਾ ਵੇਸਟ ਪਿਆ ਸੀਗਾ, ਚਾਹੇ ਜੜ੍ਹਾਂ ਹੋਣ ਕਿਸੇ ਵੀ ਫਸਲ ਦੀਆਂ, ਚਾਹੇ ਕੋਈ ਹੋਰ ਵੇਸਟ ਪਿਆ ਹੋਵੇ ਖੇਤ ਦੇ ਵਿੱਚ, ਉਹਨੂੰ ਗਾਲਣ ਦੇ ਵਿੱਚ ਵੇਸਟ ਡੀਕੰਪੋਜ਼ਰ ਬਹੁਤ ਹੈਲਪ ਕਰਦਾ ਆ। ਵੇਸਟ ਡੀਕੰਪੋਜ਼ਰ ਜ਼ਰੂਰ ਲੈ ਕੇ ਆਓ। ਉਹਨੂੰ ਜਦੋਂ ਤੁਹਾਡੇ ਪਾਣੀ ਚੱਲਦਾ ਪਿਆ ਆ, ਉਹਨੂੰ ਪਾਣੀ ਨਾਲ ਜ਼ਰੂਰ ਚਲਾਇਆ ਕਰੋ। ਸੋ ਇਹ ਕੰਮ ਕਰਕੇ ਤੁਸੀਂ ਆਪਣੇ ਖੇਤ ਦੀ ਉਪਜਾਊ ਸ਼ਕਤੀ ਵਧਾ ਸਕਦੇ ਹੋ ਤੇ ਤੁਹਾਡੀ ਸਿਹਤ ਤੁਹਾਡੇ ਹੱਥ 'ਚ ਆ ਸਕਦੀ ਆ। ਜੇ ਤੁਹਾਨੂੰ ਲੱਗਦਾ ਹੁੰਦਾ ਕਿ ਵੀਡੀਓ ਵਧੀਆ ਹੁੰਦੀ ਆ ਤਾਂ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।